ਹਾਂਜੀ ਸਾਥੀਓ, ਅੱਜ ਆਪਾਂ ਗੁਰਮੁਖੀ ਵਰਨਮਾਲਾ ਦੇ ਅੱਖਰਾਂ ਦਾ ਸੈੱਟ ਸੱਤਵਾਂ, ਜਿਹਦੇ ਵਿੱਚ ਰਾਰਾ, ਹਾਹਾ ਅਤੇ ਗੱਗਾ ਦੀ ਬਣਤਰ ਸਮਝਾਂਗੇ। ਹਾਂਜੀ, ਦੇਖੋ, ਰਾਰੇ ਦੀ ਜਿਹੜੀ ਆਹ ਵਾਲੀ ਕਰਵ ਹੈ, ਇਹਨੂੰ ਨੀਲੀ ਲਾਈਨ ਤੋਂ ਥੋੜਾ ਜਿਹਾ ਉੱਪਰ ਰੱਖਣਾ ਆਪਾਂ, ਠੀਕ ਹੈ। ਥੋੜਾ ਜਿਹਾ ਹੋਰ ਆਪਾਂ ਹੇਠਾਂ ਰੱਖ ਸਕਦੇ ਹਾਂ ਇਸ ਤਰ੍ਹਾਂ। ਇੱਕ ਹੋਰ ਅਭਿਆਸ ਦੇਖਦੇ ਹਾਂ ਇਸ ਤਰ੍ਹਾਂ, ਠੀਕ ਹੈ ਜੀ। ਹਾਹੇ ਦੇ ਵਿੱਚ ਕੀ ਹੈ? ਇੱਕ ਹੋਰ ਅਭਿਆਸ ਆਪਾਂ ਰਾਰੇ ਦਾ ਦੇਖਦੇ ਹਾਂ ਇਸ ਤਰ੍ਹਾਂ, ਠੀਕ ਹੈ। ਅੱਗੇ ਚੱਲਦੇ ਹਾਂ, ਹਾਹਾ। ਬਸ ਇਹ ਤੋਂ ਥੋੜਾ ਜਿਹਾ ਉੱਪਰ ਲਿਜਾ ਕੇ ਮੋੜ ਦੇਣਾ ਆਪਾਂ। ਇੱਕ ਹੋਰ ਅਭਿਆਸ ਇਸ ਤਰ੍ਹਾਂ, ਠੀਕ ਹੈ। ਇੱਕ ਹੋਰ ਅਭਿਆਸ ਇਸ ਤਰ੍ਹਾਂ ਮੋੜ ਦੇਣਾ। ਗੱਗਾ ਦੇ ਵਿੱਚ ਆਹ ਵਾਲਾ ਜਿਹੜਾ ਕਰਵ ਹੈ, ਇਹਨੂੰ ਗੋਲ ਰੱਖਣਾ ਆਪਾਂ, ਰੱਖਣਾ ਇੱਥੇ ਹੀ ਹੈ, ਠੀਕ। ਇੱਕ ਹੋਰ ਅਭਿਆਸ, ਇੱਕ ਹੋਰ ਅਭਿਆਸ। ਠੀਕ ਹੈ ਜੀ।